ਜੇ ਨਾਈ ਦੇ ਹੱਥ ਵਿੱਚ ਉਸਤਰਾ ਹੈ ਤੇ ਤੁਸੀਂ ਬਿਲਕੁਲ ਉਸ ਦੇ ਸਾਹਮਣੇ ਬੈਠੇ ਹੋ, ਤਾਂ ਇਸ ਦਾ ਅਰਥ ਇਹ ਨਹੀਂ ਕਿ ਉਸਨੇ ਤੁਹਾਡਾ ਕਤਲ ਕਰਨਾ ਹੈ। ਇਸ ਦਾ ਅਰਥ ਇਹ ਨਹੀਂ ਕਿ ਉਸਨੇ ਉਸਤਰਾ ਤੁਹਾਡੇ ਗਲ ਤੇ ਫੇਰਨਾ ਹੈ। ਉਸ ਦਾ ਮੰਤਵ ਹੈ ਤੁਹਾਨੂੰ ਖੂਬਸੂਰਤ ਬਣਾਉਣਾ ਤੁਹਾਡੀ ਇੱਛਾ ਅਨੁਸਾਰ। ਜੇ ਡਾਕਟਰ ਦੇ ਹੱਥ ਵਿੱਚ ਇੰਜੈਕਸ਼ਨ ਹੈ ਤੇ ਸੂਈ ਤੁਹਾਡੇ ਵੱਲ ਹੈ, ਤਾਂ ਇਸ ਦਾ ਅਰਥ ਇਹ ਨਹੀਂ ਕਿ ਇਸ ਸੂਈ ਨਾਲ ਉਸਨੇ ਤੁਹਾਨੂੰ ਦਰਦ ਦੇਣਾ ਹੈ ਜਾਂ ਕੋਈ ਗਲਤ ਟੀਕਾ ਲਗਾ ਕੇ ਤੁਹਾਨੂੰ ਮਾਰਨਾ ਹੈ। ਉਸ ਦਾ ਅਰਥ ਵੀ ਇਹ ਹੁੰਦਾ ਹੈ ਕਿ ਉਸਨੇ ਤੁਹਾਡੀ ਬਿਮਾਰੀ ਠੀਕ ਕਰਨੀ ਹੁੰਦੀ ਹੈ, ਜੋ ਬਿਮਾਰੀ ਤੁਸੀਂ ਉਸ ਨੂੰ ਦੱਸੀ ਹੈ। ਕਈ ਵਾਰ ਅਸੀਂ ਆਪਣੇ ਦੋਸਤ ਤੋਂ ਸਲਾਹ ਮੰਗਦੇ ਹਾਂ, ਉਹ ਸਲਾਹ ਦੋਸਤ ਵਾਂਗੂ ਦੇ ਵੀ ਦਿੰਦਾ ਹੈ ਤੇ ਸਾਨੂੰ ਉਹ ਸਲਾਹ ਕੌੜੀ ਲੱਗਦੀ ਹੈ ਤੇ ਸਾਨੂੰ ਲੱਗਣ ਲੱਗ ਜਾਂਦਾ ਹੈ ਕਿ ਉਸਨੇ ਇਹ ਸਲਾਹ ਸਾਨੂੰ ਨੁਕਸਾਨ ਲਈ ਦਿੱਤੀ ਹੈ। ਅਕਸਰ ਐਸਾ ਨਹੀਂ ਹੁੰਦਾ। ਦੋਸਤ ਵੱਲੋਂ ਦਿੱਤੀ ਗਈ ਸਲਾਹ ਡਾਕਟਰ ਦੀ ਸੂਈ ਵਰਗੀ ਹੋ ਸਕਦੀ ਹੈ, ਦੋਸਤ ਵੱਲੋਂ ਦਿੱਤੀ ਗਈ ਸਲਾਹ ਨਾਈ ਦੇ ਉਸਤਰੇ ਵਰਗੀ ਹੋ ਸਕਦੀ ਹੈ, ਪਰ ਦੋਸਤ ਦੀ ਸਲਾਹ ਸਾਡੇ ਫਾਇਦੇ ਲਈ ਹੁੰਦੀ ਹੈ ਜੇ ਉਹ ਤੁਹਾਡਾ ਸੱਚਾ ਮਿੱਤਰ ਹੈ। ਸੋ ਦੋਸਤ ਦੀ ਸਲਾਹ ਤੇ ਨੈਗੇਟਿਵ ਰਿਐਕਟ ਕਰਨਾ ਛੱਡੀਏ ਤੇ ਦੋਸਤ ਦੀ ਸਲਾਹ ਨੂੰ ਅਸੀਂ ਇਸ ਤਰੀਕੇ ਲਈਏ ਕਿ ਉਸਨੇ ਸਾਨੂੰ ਫਾਇਦੇ ਲਈ ਇਹ ਸਲਾਹ ਦਿੱਤੀ ਹੈ। ਜੇ ਅਸੀਂ ਇਸ ਤਰ੍ਹਾਂ ਸੋਚਣ ਲੱਗੇ ਤਾਂ ਸਾਡੀ ਜ਼ਿੰਦਗੀ ਸਫਲ ਹੋ ਜਾਵੇਗੀ।